ਆਹ ਤਾਂ ਮਿੱਤਰੋ ਖਾਣ ਦਾ ਵੱਖਰਾ ਹੀ ਆ ਦੇਖੋ।
ਬਸ ਜੀ।
ਬੋਰੋ ਟਿੱਕੀ। ਕਿਨੇ ਕਿਨੇ ਕੀ ਕੀ ਪੀਣਾ ਹੈ?
ਮਾਸੀ ਕੀ ਪੀਣਾ?
ਮਾਸੀ ਕੀ ਪੀਣਾ ਹੈ?
ਦੁੱਧ ਦਾ ਪੀਣਾ ਲੱਕ?
ਹਾਂ ਹਾਂ, ਉਹ ਤਾਂ ਕਿਨੇ ਕੰਨੇ ਕੱਪੜੇ ਚੱਕੇ ਤੇ ਓਏ, ਕੀ ਹੈ?
ਲੇਕਾ ਲੇਕਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਟਾਈਮ ਮਿੱਤਰੋ ਸਵੇਰ ਦੇ ਦਸ ਵੱਜ ਗਏ ਆ ਤੇ ਬੱਚਿਆਂ ਨੂੰ ਸਾਡੇ ਨੂੰ ਦੇਖੋ ਸਵੇਰੇ ਸਵੇਰੇ ਕੀ ਭੂਤ ਕਿੱਦਾਂ ਚਿੰਬੜਿਆ ਤੁਹਾਨੂੰ ਓਏ। ਹੈ ਤੂੰ ਚਾਹ ਦਾ ਘੁੱਟ ਪੀਣਾ ਨਹੀਂ ਪੀਤਾ ਹਲੇ?
ਪੀਤਾ
ਚਾਹ ਦਾ ਘੁੱਟ ਪੀਨੀ ਨਾਲ।
ਪੀ ਲਈ ਚਾਹ ਤੁਸੀਂ?
ਪੀਂਦਾ। ਹਾਂਜੀ।
ਵੈਰੀ ਗੁੱਡ ਓਏ। ਤੇ ਇਹਦੇ ਚੱਕ ਲਈ ਦਿਲਜੋਤ ਸਿੰਘ ਚੱਕ ਲਈ ਆਪਣੇ ਨੇ ਬਾਲ। ਸਿਮੇ ਗੁੱਡ ਮਾਰਨਿੰਗ ਬਈ।
ਗੁੱਡ ਮਾਰਨਿੰਗ ਜੀ, ਵੈਰੀ ਗੁੱਡ ਮਾਰਨਿੰਗ। ਉੱਠ ਖੜੇ?
ਚਾਹ ਚੂਹ ਪੀ ਲਈ ਮਤਲਬ?
ਹਾਂਜੀ, ਪਹਿਲੀ ਸ਼ਿਫਟ ਲਾ ਲਈ।
ਸਹੀ ਗੱਲ ਹੈ। ਇਹਨਾਂ ਨੇ ਮੇਰੇ ਤੋਂ ਕੀ ਵਾਰ ਚਾਹ ਪੀ ਲਈ, ਮੈਨੂੰ ਠਾਲ ਹੀ ਨਹੀਂ ਗਿਆ। ਮੈਂ ਤਾਂ ਹੁਣ ਸੁੱਤਾ ਉੱਠ ਕੇ ਆਇਆ। ਪਰ ਇੱਕ ਮੈਂ ਗੱਲ ਕਹਿਣਾ ਵੀ ਨਹੀਂ ਨਾ, ਜਦੋਂ ਆਪਾਂ ਰੂਮ ਰਹਿੰਦੇ ਆ ਉਦੋਂ ਕੰਮ ਕਾਰ ਕਰਦੇ ਆ, ਉਦੋਂ ਐਦਾਂ ਹੁੰਦਾ ਸੀਗਾ ਰਾਤ ਨੂੰ ਸੌਣ ਲੱਗੇ ਵੀ ਸਟ੍ਰੈਸ ਵੀ ਸੌਣਾ ਵੀ ਸੁਬਾਹ ਉੱਠ ਕੇ ਆਹ ਕਰਨਾ, ਆਹ ਕਰਨਾ, ਆਹ ਕਰਨਾ। ਤੇ ਹੁਣ ਏਦਾਂ ਵੀ ਕੁਝ ਨਹੀਂ ਕਰਨਾ ਹੈਗਾ, ਬਸ ਫ੍ਰੀ ਆ ਆਪਾਂ ਸਾਰਾ ਦਿਨ ਤੇ ਪੂਰੀ ਮੌਜ ਹੈ। ਜਦੋਂ ਨੀਂਦ ਪੂਰੀ ਖੁੱਲ੍ਹ ਜਾਂਦੀ ਹੈ ਨਾ ਉਦੋਂ ਉੱਠੀਦਾ। ਤੁਸੀਂ ਮਾੜਾ ਮੋਟਾ ਕੋਈ ਕੰਮ ਧੰਦਾ ਕਰ ਲਓ।
ਆਰਾ ਕਰ ਕਰ ਆਰੇ ਕਰ।
ਹੈਂ ਤੁਸੀਂ ਕੋਟੀ ਦੋਨੋਂ ਇੱਕ ਸਾਰ ਦੀਆਂ ਪਾਈਆਂ ਓਏ। ਹੈਂ ਵੀਰੇ ਵੀਰੇ ਨੇ ਹੈਂ
ਤੇ ਮੈਚਿੰਗ ਕੀਤੀ ਹੋਈ ਲੋਅਰ ਵੀ ਸੇਮ ਸੇਮ।
ਦੇਖ ਤਾਂ ਸਹੀ ਗੱਲ ਹੈ, ਜਮੀ ਸੇਮ ਸੇਮ ਹੋ ਤੁਸੀਂ। ਤੁਸੀਂ ਬਣ ਗਏ ਪੁਲਸੀਏ, ਲਾਲ ਪੱਗ ਬੰਨ ਲਓ ਇੱਕ ਵਾਰੀ। ਲਓ ਜੀ ਮਿੱਤਰੋ, ਚਾਹ ਆਪਣੀ ਚੜ ਗਈ ਹੈ ਚੁੱਲ੍ਹੇ ਤੇ। ਚਾਹ ਕਹਿੰਦੇ ਮੇਰੀ ਰਿੱਝ ਰਿੱਝ ਕਮਲੀ ਹੋਈ। ਸ਼ਮਾ ਅੱਜ ਨਾ ਮੈਂ ਇੱਕ ਚੀਜ਼ ਦੇਖਦਾ ਸੀਗਾ, ਵੀਡੀਓ ਦੇਖਦਾ ਸੀਗਾ, ਕਹਿੰਦੇ ਜਦੋਂ ਆਪਾਂ ਚਾਹ ਧਰਦੇ ਆ, ਦੁੱਧ ਧਰਦੇ ਆ, ਉੱਬਲ ਜਾਂਦਾ ਆਪਣਾ ਨਾ ਖਿਆਲ ਰੱਖਦੇ ਆ।
ਹਾਂਜੀ। ਹਾਂਜੀ ਹਾਂਜੀ।
ਇਹਦਾ ਬਹੁਤ ਸੌਖਾ ਤਰੀਕਾ ਸੀਗਾ ਇੱਕ ਵੀ ਇਹਦਾ ਲੱਕੜ ਦਾ ਬੇਲਣ ਹੈ ਨਾ, ਹਨਾ, ਮੈਂ ਪਤੀਲਾ ਬੜਾ ਹੋਵੇ ਉਹਦੇ ਉੱਪਰ ਰੱਖ ਦੋ ਇੱਕ ਨਾ ਥੋੜਾ ਦੁੱਧ ਚਾਹ ਕਦੇ ਨਹੀਂ ਉਬਲੂਗਾ।
ਹਾਂਜੀ। ਹਾਂਜੀ। ਹਾਂ। ਹਾਂ। ਅੱਛਾ ਜੀ।
ਐਦਾਂ ਗੱਭੇ ਰੱਖਣਾ ਹੋਣਾ ਲੱਕੜ ਐਦਾਂ।
ਅੱਛਾ ਜੀ।
ਸਵੇਰੇ ਸਵੇਰੇ ਨੂੰ ਕਿੰਨੀ ਘੈਂਟ ਗੱਲ ਦੱਸੀ ਹੈ ਨਾ।
ਸਹੀ ਗੱਲ।
ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ, very good morning.
Everything is good? Have a nice day.
Everything is nice day.
ਠੀਕ ਹੋ ਗਿਆ। ਲੈ ਚਾਹ ਵੀ ਕੀ ਕੁਛ ਪਾਇਆ ਅੱਜ?
ਨਹੀਂ, ਅੱਜ ਭਾਬੀ ਨੇ ਬਣਾਈ, ਅੱਜ ਆਪਾਂ ਬਣੀ ਬਣਾਈ ਚਾਹ ਪੀਣੀ ਆ।
ਠੀਕ ਹੋ ਗਿਆ, ਰੈਡੀਮੇਡ ਰੈਡੀਮੇਡ ਚਾਹ ਪੀਣੀ ਅੱਜ।
ਰੈਡੀਮੇਡ ਚਾਹ ਪੀਣੀ ਆ।
ਅੱਜ ਰੈਡੀਮੇਡ ਚਾਹ ਪੀਣੀ ਆ।
ਪਰ ਦੀਦੀ ਜਿੰਨੀ ਟੇਸਟੀ ਚਾਹ ਨਹੀਂ ਮੈਨੂੰ ਬਣਾਉਣੀ ਆਉਂਦੀ, ਸੱਚੀ। ਦੀਦੀ ਇੰਨੀ ਟੇਸਟੀ ਚਾਹ ਬਣਾਉਂਦੀ ਆ ਨਾ ਬਈ।
ਉਹ ਤੇਰਾ ਭਲਾ ਹੋ ਜਾਏ। ਹੁਣ ਇਹ ਕਹਿੰਦੇ ਵੀ ਦੁਬਾਰਾ ਦੀਦੀ ਉੱਠ ਕੇ ਚਾਹ ਫੇਰ ਬਣਾਵੇ।
ਨਹੀਂ ਨਹੀਂ ਜੀ, ਉਹ ਗੱਲ ਨਹੀਂ ਹੈਗੀ ਜੀ।
ਦੀਦੀ ਨੇ ਅੱਜ ਗੱਲਾਂ 'ਚ ਨਹੀਂ ਆਉਣਾ ਹੈਗਾ।
ਦੀਦੀ ਨੇ ਅੱਜ ਗੱਲ ਸੁਣਨੀ ਨਹੀਂ।
ਨਹੀਂ ਪਤਾ ਕਿ ਦੀਦੀ ਨਾ ਚਾਹ ਚਾਹ ਵੀ ਦੀਦੀ ਵਧੀਆ, ਦੀਦੀ ਪਰੌਂਠੇ ਬਹੁਤ ਵਧੀਆ ਬਣਾਉਂਦੀ ਆ। ਜਿਹੜੇ ਦੀਦੀ ਪਰੌਂਠੇ ਬਣਾਉਂਦੀ ਆ ਨਾ ਆਲੂ ਵਾਲੇ, ਬਹੁਤ ਸਵਾਦ ਬਣਾਉਂਦੀ ਆ ਦੀਦੀ।
ਨਹੀਂ, ਸਾਡਾ ਅੱਜ ਪ੍ਰੋਗਰਾਮ ਚੇਂਜ ਆ।
ਆਹਾਂ
ਮੇਰੇ ਤੋਂ ਕਚੌਰੀਆਂ ਨਹੀਂ ਬਣਦੀਆਂ। ਮੈਂ ਕਿਹਾ ਵੀ ਚੱਲ ਮੈਂ ਆਲੂ ਮਟੀਰੀਅਲ ਤਿਆਰ ਕਰਕੇ ਦੇ ਦੂੰਗੀ। ਮੈਂ ਕਿਹਾ ਚੱਲ ਭਾਬੀ ਬਣਾ ਕੇ ਦੇ।
ਮੈਂ ਕਿਹਾ ਚੱਲ ਠੀਕ ਆ, ਠੀਕ ਆ, ਜਿਹੜਾ ਕੁਝ ਬੱਚੇ ਕਹਿਣਗੇ।
ਹਾਂ ਚੱਲ ਜਿੱਦਾਂ ਮਰਜ਼ੀ ਕਰ, ਤੁਹਾਡੀ ਇਹ ਤੁਹਾਡੀ ਖੁਸ਼ੀ ਆ, ਆਪਾਂ ਤਾਂ ਖਾਣੇ ਵਾਲੇ ਬੰਦੇ ਆ, ਠੀਕ ਹੈ।
ਨਹੀਂ, ਮੌਸਮ ਵਧੀਆ ਨਾ ਅੱਜ।
ਹਾਂ ਹਾਂ ਮੌਸਮ ਵਧੀਆ। ਲਓ ਵੀ ਤੁਹਾਨੂੰ ਦਿਖਾਉਂਦੇ ਮਿੱਤਰੋ ਅੱਜ ਆਪਾਂ ਵਨੇਸ਼ੀਆ ਦੀ ਸਵੇਰ। ਕਹਿੰਦੇ ਧੁੱਪ ਬਹੁਤ ਵਧੀਆ ਲੱਗੀ ਵੀ ਆ, ਕੋਰਾ ਪਿਆ ਵਾ, ਪਰ ਲੱਗਦਾ ਮੈਨੂੰ ਕੋਰਾ ਉਤਰ ਗਿਆ ਹੋਣਾ ਹੁਣ। ਜਦ ਜਦ ਮੈਂ ਸੁਣਿਆ ਤਾਂ ਕੋਰਾ ਪਿਆ ਵਾ, ਉਹਦਾ ਟਾਈਮ ਵੀ ਦੋ ਤਿੰਨ ਘੰਟੇ ਪਹਿਲਾਂ ਪਿਆ ਵਾ ਸੀਗਾ, ਹੁਣ ਤਾਂ ਦਸ ਵੱਜ ਗਏ, ਹੁਣ ਤਾਂ ਕੋਰਾ ਕੋਰਾ ਉਤਰ ਗਿਆ ਹੋਣਾ। ਆਪਾਂ ਫਿਰ ਵੀ ਮੈਂ ਜਾ ਕੇ ਦੇਖਦੇ ਹਾਂ। ਓਕੇ, ਸਭ ਤੋਂ ਪਹਿਲਾਂ ਮੰਜਾ ਦੇਖੋ ਮਿੱਤਰੋ। ਉਹ ਤੇਰਾ ਆਪਾਂ ਠੰਡ ਹੋਏ ਬਾਹਰ, ਠੰਡ ਠੰਡ ਹੋਈ ਵੀ ਆ। ਇਹਨਾਂ ਦੇ ਆਹ ਬਹੁਤ ਵਧੀਆ ਮੌਜ ਹੈ ਇੱਥੇ ਬਾਹਰ ਨਾ ਧੁੱਪ ਲੱਗੀ ਹੁੰਦੀ, ਇੱਧਰ ਕੱਪੜੇ ਕੁੱਪੜੇ ਸੁੱਕਣੇ ਪਾਉਣ ਵਾਸਤੇ ਵਧੀਆ ਮੌਜ ਹੈ। ਇੱਧਰ ਵੀ ਦੇਖੋ ਬੰਨੀ ਵੀ ਤਾਰ, ਆਹ ਤਾਂ ਪੂਰੀ ਐਨ ਫੀਲਿੰਗ ਦਿੱਤੀ ਵੀ ਪੰਜਾਬ ਵਾਲੀ ਇਹਨਾਂ ਨੇ।
ਇਹ ਫੋਨ ਲੈ ਕੇ ਬਹਿ ਗਏ।
ਤੇ ਕੱਪੜੇ ਵੀ ਦੇਖੋ ਕਿੱਦਾਂ ਭਾਫਾ ਛੱਡਦੇ ਮੇਰੇ ਤੋਂ ਦੇਖੋ।
ਵੀ ਗਿੱਲੇ ਕੱਪੜੇ ਆ ਤੇ ਧੁੱਪ ਦੀ ਤਪਸ਼ ਪੂਰੀ ਪੈ ਰਹੀ ਆ, ਇਸ ਕਰਕੇ ਕੱਪੜੇ ਭਾਫਾਂ ਨਿਕਲਦੀਆਂ। ਬਾਕੀ ਜਿੱਦਾਂ ਆਪਾਂ ਉੱਦਣ ਗੱਲ ਕੀਤੀ ਸ਼ਾਂਤੀ ਵਾਲੀ, ਇਹ ਸ਼ਾਇਦ ਸ਼ਾਂਤੀ ਏਦਾਂ ਹੀ ਰਹਿੰਦੀ ਆ। ਆਪਾਂ ਚਲੇ ਚਾਹ ਚੁ ਪੀਏ, ਠੰਡ ਬਹੁਤ ਆ ਬਾਹਰ, ਦਸ ਦੋ ਚਾਰ ਮਿੰਟ ਤੋਂ ਬਾਅਦ ਬਾਹਰ ਰੁਕ ਨਹੀਂ ਹੁੰਦਾ ਹੈਗਾ।
ਉਹਨੂੰ ਕਿਹਾ ਤਾਂ ਹੈਗਾ ਜੀ ਵੀ ਕੋਟੀ ਪਾ ਕੇ ਜਾਓ ਬਾਹਰ ਨੂੰ, ਬਹੁਤ ਠੰਡ ਹੈ।
ਉਹ ਮੇਰੇ ਖਿਆਲ ਨਹੀਂ, ਮੈਂ ਤਾਂ ਕਿਤੇ ਵੀ ਸਟੀਲ ਬੋਡੀਆਂ, ਪਰ ਕਿਆ ਪਤਾ ਹੁਣ ਬਜ਼ੁਰਗ ਹੋ ਗਏ ਆ।
ਹਾਂ, ਲੈ ਲੈ।
ਨਹੀਂ ਜੀ, ਤੁਸੀਂ ਪਿਛਲੇ ਬਲੌਗ ਚੈੱਕ ਕਰੋ ਵੀ ਆਪਣੀ ਸਟੀਲ ਬੋਡੀ ਨਹੀਂ, ਬਜ਼ੁਰਗਾਂ ਵਾਲੀ ਬੋਡੀ ਆ।
ਸਟੀਲ ਬੋਡੀ ਬਜ਼ੁਰਗ ਬੋਡੀ ਬਣ ਗਈ ਹੁਣ।
ਬਜ਼ੁਰਗ ਬੋਡੀ ਬਣ ਗਈ।
ਲਓ ਵੀ ਫਾਈਨਲੀ ਮਿੱਤਰੋ ਚਾਹ ਆਪਣੀ ਬਣ ਗਈ ਆ ਤੇ ਨਾਲ ਖੋਏ ਦੀਆਂ ਪਿੰਨੀਆਂ। ਇਹ ਤਾਂ ਸਾਨੂੰ ਨਾ ਤਿੰਨ ਚਾਰ ਦਿਨ ਹੋ ਜਿੱਦਣ ਦੇ ਆਏ ਆ, ਖੋਏ ਦੀਆਂ ਪਿੰਨੀਆਂ ਹੀ ਪਿੰਨੀਆਂ ਚੱਲ ਰਹੀਆਂ ਨੇ, ਜਾਂਦੀ ਪਿੰਨੀਆਂ ਵਾਲੀ। ਸਾਰਾ ਆਪਾਂ ਜਿਹੜਾ ਇਹਨਾਂ ਦਾ ਸਟਾਕ ਹੈ ਨਾ, ਉਹ ਮੁਕਾ ਕੇ ਜਾਣਾ।
ਹਾਂਜੀ।
ਮੇਰਾ ਮੱਲ ਬਣ ਕੇ ਖਿਆਲ ਰੱਖਣਾ ਗੱਲ ਦਾ, ਠੀਕ ਹੈ। ਸਿਆਲ ਦੇ ਦਿਨ ਹੋਣ ਤੇ ਖੋਏ ਦੀਆਂ ਪਿੰਨੀਆਂ ਹੋਣ ਤੇ ਇਟਲੀ ਦੀ ਧਰਤੀ ਹੋਵੇ, ਚਾਹ ਦਾ ਗਲਾਸ ਹੋਵੇ, ਹੋਰ ਤਾਂ ਬੰਦੇ ਨੂੰ ਕੀ ਚਾਹੀਦਾ। ਇੱਕ ਸਿੰਮੇ ਸਿਫਤ ਹੈ ਵੀ ਸਿੰਮਾ ਕੋਈ ਵੀ ਚੀਜ਼ ਖਾਣ ਤੋਂ ਪਹਿਲਾਂ ਸਨੈਪ ਜ਼ਰੂਰ ਪਾਉਂਦਾ ਮਿੱਤਰੋ। ਇਹ ਪਤਾ ਨਹੀਂ ਕਾਹਤੇ ਵੀ ਇਹ ਚਾਹੇ ਰੋਟੀ ਖਾਵੇ ਚਾਹੇ ਚਾਹ ਪੀਵੇ, ਇਹਨੇ ਸਨੈਪ ਪਾ ਕੇ ਹਨਾ, ਮੈਂ ਦੇਖਿਆ, ਨੋਟ ਕੀਤਾ ਨਾ।
ਨਾ ਕੱਟ ਦਿਓ।
ਇਹ ਖੂਬੀ ਦਾ ਤਾਂ
ਹਾਂ, ਮੈਂ ਕੱਲ ਦੇਖਿਆ ਬੁਰਸ਼ ਦੀ ਸਨੈਪ ਪਾ ਰਿਹਾ ਸੀਗਾ ਵੀ ਬੁਰਸ਼ ਕਰਨ ਲੱਗਿਆ। ਮੈਂ ਕਿਹਾ ਵੀ ਸਨੈਪ ਕਿਹਨੂੰ ਪਾਉਂਦਾ ਤੂੰ ਇੰਨੀਆਂ?
ਉਹ ਨਹੀਂ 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 ਨਹੀਂ, ਮੈਂ ਤਾਂ ਤੁਹਾਡੇ
ਹਰ ਚੀਜ਼ ਸਨੈਪ ਪਾਉਂਦਾ ਨਾ। ਅੱਜ ਕੱਲ੍ਹ ਦੇ ਬੱਚੇ ਪਾਉਂਦੇ, ਟ੍ਰੈਂਡ ਚੱਲ ਪਿਆ ਇਹ ਚੀਜ਼ ਦਾ।
ਨਹੀਂ ਦਿਨ ਦੀ ਇੱਕ ਦੋ ਕੁ ਨੇ, ਬਾਹਲੀਆਂ ਜਾਂਦੀ ਨਹੀਂ ਗੀਆਂ।
ਆਓ ਇੱਕ ਸਵੇਰੇ, ਇੱਕ ਦੁਪਹਿਰ, ਸ਼ਾਮ,
ਨਹੀਂ ਜ਼ਿਆਦੇ ਹੋ ਗਈਆਂ।
ਇੱਕ ਦੋ ਕੋਨੇ ਬਸ। ਨਾ ਚਾਹੀਦਾ ਚਾਹੀਦਾ ਵੀ ਐਕਟੀਵੇਟ ਰਹਿਣਾ ਚਾਹੀਦਾ ਸੋਸ਼ਲ ਮੀਡੀਆ ਉੱਤੇ। ਜਿਹੜਾ ਕੋਈ ਟੂਲ ਬਣਿਆ ਨਾ, ਉਹ ਐਕਟਿਵ ਰਹਿਣ ਵਾਸਤੇ ਬਣਿਆ। ਚੰਗੀਆਂ ਚੀਜ਼ਾਂ ਦੇ ਉੱਪਰ ਆਪਾਂ ਨੂੰ ਪਰੋਸਣੀਆਂ ਚਾਹੀਦੀਆਂ। ਮਾਸੀ ਗੁੱਡ ਮਾਰਨਿੰਗ,
ਗੁੱਡ ਮਾਰਨਿੰਗ ਪੁੱਤ,
ਹਾਂ ਮਾਸੀ, ਬਹਿ ਜਾ।
ਕੀ ਹਾਲ ਚਾਲ ਨੇ?
ਗੁੱਡ ਮਾਰਨਿੰਗ।
ਠੀਕ ਠਾਕ?
ਬੈਠ ਮਾਸੀ, ਬਹਿ ਜਾ, ਬੈਠ।
ਸਭ ਠੀਕ ਠਾਕ ਪੁੱਤ।
ਬੈਠੋ ਇੱਥੇ ਬੈਠੋ, ਸੁਣਾਓ ਗੱਲਬਾਤ ਕੋਈ
ਅੱਛਾ ਪੁੱਤ, ਠੀਕ ਠਾਕ। ਕੱਲ ਤੁਸੀਂ ਦੇਖੋ ਪ੍ਰੋਗਰਾਮ ਕਿਹਾ ਸੀ, ਵਧੀਆ ਸੀ ਪ੍ਰੋਗਰਾਮ।
ਹੋਰ। ਵਧੀਆ ਸੀਗਾ। ਹਾਂਜੀ ਹਾਂ,
ਹਾਂ, ਚਾਹੀਦਾ ਹੀ ਆ, ਵਧੀਆ ਹੀ। ਅਗਲਾ ਏਡੀ ਦੂਰੋਂ ਚੱਲ ਕੇ ਆਉਂਦਾ ਏ, ਅਗਲਾ
ਹਾਂਜੀ ਹਾਂ,
ਨਹੀਂ, ਆਪਾਂ ਚੱਲ ਕੇ ਗਏ ਆ।
ਮਾਣ ਆਦਰ ਕਰ
ਆਪਾਂ ਚੱਲ ਕੇ ਗਏ ਆਪਾਂ।
ਨਾ ਵੀ ਉਹ ਆਪਾਂ ਏਡੀ ਦੂਰ ਚੱਲ ਕੇ ਆਏ ਆ। ਹਾਂ, ਵਧੀਆ ਪ੍ਰੋਗਰਾਮ ਹੋ ਗਿਆ ਪੁੱਤ, ਵਧੀਆ ਹੋ ਗਿਆ।
ਨਹੀਂ ਵਧੀਆ ਹੋ ਗਿਆ ਪ੍ਰੋਗਰਾਮ, ਅਸੀਂ ਵਧੀਆ ਹੋ ਗਿਆ। ਹਾਂ ਹਾਂ।
ਹਾਂ, ਖਾ ਲਿਆ ਪੁੱਤ?
ਹੋਰ ਪਿੰਨੀਆਂ ਮਾਸੀ ਚੱਕ ਫਿਰ, ਹੋਰ ਚੱਕ ਇੱਕ ਅੱਧੀ ਵੀ ਨਹੀਂ,
ਨਹੀਂ, ਬਸ ਹੁਣ ਖਾ ਲਈ, ਹੁਣ ਅੱਧੀ ਕੁ ਚੱਕ ਲੈਂਦੀ ਹਾਂ ਤੇਰੇ ਕਹੇ ਤੇ ਮੈਂ।
ਅੱਧੀ ਕੀ ਚੱਕਣੀ ਹੱਦ ਕਰਤੀ, ਅੱਧੀ ਕੀ ਖਾਣਾ। ਹੈਲੋ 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 ਭਾਈ, ਸਾਰੇ ਨਗਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਨਿਆਣਿਆਂ ਦੇ ਫੁੱਫੜ ਨੂੰ ਖਾਸ ਤੌਰ ਤੇ, ਵੀ ਫਟਾਫਟ ਤਿਆਰ ਹੋ ਜਾਓ ਬਾਈ ਸਾਰੇ ਜਾਣੇ। ਜੇ ਕਿਸੇ ਦਾ ਕੋਈ ਪ੍ਰੋਗਰਾਮ ਹੈ ਕਿਸੇ ਪਾਸੇ ਜਾਣ ਦਾ, ਸਾਨੂੰ ਛੇਤੀ ਤੋਂ ਛੇਤੀ ਦੱਸਿਆ ਜਾਵੇ ਤਾਂ ਕਿ ਅਸੀਂ ਆਪਣੇ ਅਗਲੇ ਪ੍ਰੋਗਰਾਮ ਉਲੀਕ ਸਕੀਏ। ਤੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਜਾਂਦੀ ਹੈ ਘਰ ਦੇ ਮੁਖੀਆ ਸਾਹਿਬਾਨ ਨੂੰ, ਉੱਠੋ ਜੀ, ਤਿਆਰ ਹੋਵੋ ਤੁਸੀਂ ਤੇ ਫਿਰ ਚੱਲੇ ਜਾਵੇ ਕਿਸੇ ਪਾਸੇ ਨੂੰ। ਤੇ ਫੁੱਫੜ ਜੀ ਕਿੱਥੇ ਨੇ ਨਿਆਣਿਆਂ ਦੇ? ਅੱਜ ਦੇ ਕੀ ਪ੍ਰੋਗਰਾਮ ਨੇ ਤੁਹਾਡੇ ਭਾਜੀ?
ਚਲੋ ਜੀ, ਅੱਜ
ਤੁਸੀਂ ਦੱਸੋ ਸੰਗਤਾਂ ਨੂੰ ਅੱਜ ਦੇ ਕੀ ਪ੍ਰੋਗਰਾਮ ਨੇ।
ਸਾਰੇ ਬੱਚਿਆਂ ਨੇ ਸਲਾਹ ਕਰਕੇ ਦੱਸਣਗੇ ਵੀ ਕਿੱਥੇ ਜਾਣਾ ਅੱਜ।
ਹਾਂਜੀ,
ਬੱਚੇ ਦੱਸਣਗੇ ਅੱਜ ਸਲਾਹ ਕਰਕੇ ਵੀ ਕਿੱਥੇ ਜਾਣਾ।
ਕਿੱਥੇ ਜਾਣਾ ਹੈ?
ਹਾਂਜੀ, ਬੱਚੇ ਸਾਰੇ ਜਾਣੇ।
ਕਿਹੜੇ ਬੱਚੇ ਤੁਸੀਂ?
ਆਓ ਬੱਚਿਓ ਇੱਧਰ।
ਲੈ ਵੀ ਗੁਰਬਾਜ ਨੂੰ ਪੁੱਛਦੇ ਹਾਂ, ਗੁਰਬਾਜ ਕਿੱਥੇ ਜਾਣਾ ਅੱਜ ਤਾਂ?
ਕਿੱਥੇ ਜਾਣਾ ਪੁੱਤ?
ਕਿੱਥੇ ਜਾਣਾ ਤੁਸੀਂ? ਕਿੱਥੇ ਜਾਣਾ?
ਤੁਸੀਂ ਤਿੰਨਾਂ ਪ੍ਰੋਗਰਾਮ ਕਿਆ ਕਰਦੇ?
ਚਾ ਮਾਈਕ ਨਹੀਂ ਰੋ ਫਿਰ, ਮਾਈਕ ਨਹੀਂ ਰੋ, ਮਾਈਕ ਨਹੀਂ ਰੋ ਕੇ ਦਿਖਾ ਨਾ ਓਏ।
ਇਹਨੂੰ ਭੇਜ ਦੇ, ਤੇਰੀ ਫੇਰ ਮੂਵੀ ਵੜ ਜਾਣੀ ਆ।
ਹੈ
ਜਾਈ।
ਲੈ ਬਈ, ਕਿੱਥੇ ਜਾਣਾ ਅੱਜ?
ਹਾਂਜੀ, ਅੱਜ Shopping mall.
Shopping mall ਜਾਣਾ ਹੈ?
ਹਾਂਜੀ।
ਗੁਰਸ਼ਾਨ, ਕਿੱਥੇ ਜਾਣਾ ਹੈ?
Shopping mall.
ਹੈ ਜੀ।
ਕਹਿੰਦਾ ਉਹ ਕੱਲਾ ਕੱਲਾ ਕਰਕੇ।
ਨਿਆਣੇ ਦੱਸ ਆਪ ਕਹੋ।
ਚਲੋ ਬੱਚਿਓ, ਲਾਓ ਲਾਈਨ, ਲਾਓ ਕੱਲਾ ਕੱਲਾ ਕਰਕੇ।
ਅੱਜ ਆਪਣੇ ਘਰੇ ਮੇਰੇ ਤੋਂ ਦੁਪਹਿਰ ਨੂੰ ਬਣਨੇ ਨੇ ਆਲੂ ਵਾਲੇ ਪਰੌਂਠੇ ਤੇ ਦੋਨੇ ਭੂਆ ਭਤੀਜਾ ਲੱਗੇ ਹੋਏ ਨੇ ਆਲੂਆਂ ਦੀ ਛਿਲਾਈ ਕਰਨ ਵਾਸਤੇ। ਗੁਰਸ਼ਾਨ ਕੱਟ ਰਿਹਾ, ਅਦਰਕ ਕੱਟ ਰਹੇ ਤੇ ਅਸੀਂ ਚੱਲੇ ਹਾਂ ਘੁੱਟ ਚਾਹ ਦਾ ਪੀਣ ਵਾਸਤੇ ਕਫੇ। ਚਾਹ ਤਾਂ ਆਪਾਂ ਆਪਣੀ ਪੀ ਲਈ ਆ, ਪਰ ਕਫੇ ਦੀ ਮਿੱਤਰੋ ਕੱਚ ਰਹਿੰਦੀ ਆ। ਤੇ ਆਪਾਂ ਚੱਲਦੇ ਆ ਸ਼ਹਿਰ ਦੇ ਵਿੱਚ ਇੱਕ ਬਾਰ ਖੁੱਲੀ ਆ ਕਿ ਉੱਥੇ ਜਾ ਕੇ ਚਾਹ ਦਾ ਕਫੇ ਦਾ ਘੁੱਟ ਪੀ ਕੇ ਆਉਂਦੇ ਆ। ਸਿੰਮਾ ਜਾਊਗਾ ਮੇਰੇ ਨਾਲ ਸਿੰਮਾ, ਪਰ ਪਹਿਲਾਂ ਕਹਿੰਦਾ ਫੋਨ ਇੱਕ ਵਾਰੀ ਘੜੀ ਐਪਲ ਦੀ ਚਾਰਜ ਲਾ ਦਈਏ। ਸਿੰਮੇ ਸਿਰ ਮਿੱਤਰੋ ਪਾਰਟੀ ਹੋ ਜਾਂਦੀ ਆ।
ਹਾਂਜੀ ਹਾਂਜੀ ਆਏ ਤੇ ਆਏ ਤੇ ਚਾਰਜ ਹੋ ਜੂ।
ਸਿੰਮਾ ਵਧਾਈਆਂ ਵਧਾਈਆਂ ਕਰੀ ਜਾਂਦਾ ਸਿੰਮੇ ਤੂੰ ਤਾਂ ਹੈ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਹੈ।
ਇਹ
ਕਹਿੰਦਾ ਫੱਟੀ ਤੇ ਕਿੱਲ ਕੱਢਿਆ ਹੋਇਆ ਮਿੱਤਰੋ, ਫੱਟੀ ਹੈ ਇਹ, ਇਹ ਕਿੱਲ ਕੱਢਦਾ ਉੱਪਰ।
ਠੀਕ ਨਾ ਚਲਿਏ, ਚਲੋ।
ਚਲੀਏ ਫਿਰ।
ਹੋਰ ਕਿਸੇ ਦੀ ਕੋਈ ਉਹ ਹੋਵੇ ਜੀ ਤੁਹਾਡੀ ਕਫੇ ਚੀਨੋ
ਡਿਮਾਂਡ ਕੋਈ
ਮੰਮਾ, ਮੰਮਾ,
ਕਪੇ ਮੱਕਿਆ ਤੂੰ ਮੱਕਿਆ ਤੂੰ।
ਕਫੇ ਮਕਿਆਤੋ।
ਤੁਸੀਂ ਪੀਣੀ
ਮੰਮੀ ਤੁਸੀਂ ਜੀ?
ਮੰਮਾ, ਧੁੱਪ ਤਾਂ ਹੈਗੀ
ਨਾ, ਮੈਂ ਨਹੀਂ।
ਜਿਨਸੈਂਗ ਵਗੈਰਾ ਕੋਈ?
ਹੁਣ।
ਚੱਲ ਆ ਜਾਓ ਜੀਜੇ ਨੂੰ।
ਹਾਂ, ਲਿਆ ਦਿਓ ਜਿਨਸੈਂਗ।
ਕੈਪੂਚੀਨੋ, ਕੈਪੂਚੀਨੋ,
ਤੁਸੀਂ ਪੀਣਾ ਕੁਝ? ਤੂੰ ਚਾਹ ਪੀ ਪਤੀਲੇ ਪਾ ਕੇ।
ਕੈਪੂਚੀਨੋ ਪੀਣੇ ਆ।
ਕੈਪੂਚੀਨੋ ਪੀਣੀ ਆ? ਸਾਰੇ ਪੀਣੀ ਕੁਛ ਨਾ ਕੁਛ ਫਿਰ।
ਮੈਨੂੰ ਨਹੀਂ ਪਤਾ ਵੀ ਨਿਆਣੇ ਨੂੰ ਥੱਲੇ ਲੱਗ ਗਏ, ਉਹਨਾਂ ਨੂੰ ਪੁੱਛੇ
ਮੰਮਾ,
ਚਲ ਮੈਂ ਸਭ ਨੂੰ ਲੈ ਜਾਣਾ ਇਕੱਠੇ।
ਜਾਂ ਐਂ ਕਰਦੇ ਆ, ਉਹਨਾਂ ਨੂੰ ਜਾਂਦੇ ਬਾਹਰ ਤੇ ਪੀ ਲਾ।
ਧੁੱਪ ਧੁੱਪ ਤਾਂ ਹੈਗੀ ਆ ਹੁਣ, ਹੁਣ ਹੈਗੀ ਆ ਧੁੱਪ।
ਮੈਂ ਸਾਰੇ ਜਣਿਆਂ ਨੂੰ ਨਾਲ ਲੈ ਜਾਣਾ ਗੱਲ ਠੀਕ ਹੈ?
ਲੈ ਜਾਓ।
ਚੱਲ ਦੇਖ ਲੈ ਜਿਵੇਂ ਤੇਰੀ ਮਰਜ਼ੀ।
ਤੈਂ ਵੀ ਨਾਲ ਜਾਣਾ ਜੀ, ਤੈਂ ਵੀ ਨਾਲ ਜਾਣਾ ਤੇ ਮੈਂ ਗੱਡੀ ਜਾਊਂ, ਮੈਂ ਗੱਡੀ ਜਾਣਾ ਜੀ।
ਨਾ ਨਾ ਨਾ
ਸਾਰੇ ਚੱਲੇ
ਕਪੂਚੀਨੋ ਪੀ ਕੇ ਆਉਣੀ ਆ ਜਾਂ ਪੀਆ ਬਾਹਰ ਤੇ?
ਨਾ ਮੰਮਾ, ਕਾਲੀ ਬੁਲਾ।
ਘਰੇ ਬੁਲਾ ਲਿਆ ਦੇ ਭਾਈ।
ਘਰੇ ਮੰਗਾ ਦਈਏ। ਇਹ ਸ਼ਹਿਰ ਦੇ ਵੀ ਅੱਜ ਵੀ ਉਹੀ ਬਾਰ ਖੁੱਲੀ ਆ ਜਿਹੜੀ ਬਾਰ ਉੱਧਰ ਖੁੱਲੀ ਸੀ ਜਿੱਦਣ ਆਪਾਂ ਕੱਲ ਆਏ ਸੀਗੇ ਚਾਹ ਪੀਣ ਵਾਸਤੇ, ਪਰਸੋਂ ਨਾ, ਪਰਸੋਂ ਆਏ ਸੀਗੇ, ਉਹੀ ਬਾਰ ਤੇ ਪਹੁੰਚੇ ਅੱਜ ਆਪਾਂ ਫੇਰ।
ਪਰਸੋਂ ਹਾਂਜੀ।
ਅੱਜ ਗੱਲਬਾਤ ਘੈਂਟ ਬਣਾ ਦੀ ਕੋਈ ਇਹਨਾਂ ਨੇ। ਕਫੇ ਦੇ ਨਾਲ ਇੱਕ ਦਿੱਤੀ ਖਾਣ ਵਾਸਤੇ ਚਾਕਲੇਟ ਤੇ ਸਿੰਮੇ ਉੱਤੇ ਸਪੈਸ਼ਲ ਸਰਵਿਸ ਕੈਪੂਚੀਨੋ ਦੇ ਨਾਲ ਦਿੱਤੀ ਚਾਕਲੇਟ ਤੇ ਉੱਤੇ ਪਾਇਆ ਫੁੱਲ ਸਟਾਰ ਬਣਾਦਾ, ਕਹਿੰਦੇ ਵੀ ਸਟਾਰ ਸਟਾਰ ਚਾਹੀਦਾ ਇਹ ਚਲੋ ਚਾਹੀਦਾ ਹੀ ਆ।
ਨਹੀਂ, ਇੰਨਾ ਵੀ ਨਹੀਂ ਸਪੈਸ਼ਲ।
ਆਹ ਦੇਖ ਮਿੱਤਰੋ, ਮੈਂ ਕਿੰਨਾ ਸਪੈਸ਼ਲ ਬਣਾਇਆ ਹੋਇਆ। ਇਹ ਵਿੰਨੋ ਵਾਲਾ ਢੋਲ ਹੈ, ਇਹਦਾ ਕੱਟ ਕੇ ਉੱਤੇ ਟੇਬਲ ਬਣਾਇਆ ਹੋਇਆ। ਤੇ ਨਾ ਜਿੰਨੀ ਅਸੀਂ ਬਾਰਾਂ ਦੇਖੀਆਂ ਉਰੇ, ਇਹਨਾਂ ਬਾਰਾਂ ਉੱਤੇ ਨਾ ਸਾਨੂੰ ਵਾਈਨ ਬਹੁਤ ਮਿਲੀ ਆ। ਦੇਖੋ ਸਾਰੀ ਜਿਹੜੀ ਬਾਰ ਹੈ ਨਾ ਪੂਰੀ ਵਾਈਨ ਹੀ ਵਾਈਨ ਲੱਗੀ ਹੋਈ ਸਾਰੇ ਭਾਈ, ਜਿੱਥੇ ਮਰਜ਼ੀ ਨਿਗਾਹ ਮਾਰ ਲਓ।
ਇਹ ਏਰੀਆ ਵੀ ਵਾਈਨ ਦਾ ਗੜ੍ਹ ਆ।
ਹਾਂ, ਇੱਥੇ ਵਾਈਨ ਬਣਦੀ ਉਰੇ।
ਹਾਂ, ਪੂਰੇ ਵਰਲਡ 'ਚ ਵੱਡੀਆਂ ਵੱਡੀਆਂ ਕੰਟਰੀਆਂ 'ਚ ਇੱਥੋਂ ਹੀ ਡਿਲੀਵਰ ਹੁੰਦੀ ਆ।
ਆਹ ਵਾਲੀ ਚਾਹ ਆਪਾਂ ਨਿਆਣਿਆਂ ਵਾਸਤੇ ਲੈ ਲਈ ਆ, ਇੱਕ ਚ ਕਫੇ ਕੁਲਵੀਰ ਵਾਸਤੇ ਤੇ ਕੈਪੂਚੀਨੋ ਗੁਰਬਾਜ ਵਾਸਤੇ, ਜਿਨਸੈਂਗ ਸਿਮਰ ਵਾਸਤੇ। ਗੁਰਸ਼ਾਨ ਵੀਰ ਤੇ ਦਿਲਜੋਤ ਸਿੰਘ ਕਹਿੰਦੇ ਅਸੀਂ ਤਾਂ ਕੁਝ ਨਹੀਂ ਪੀਣਾ, ਅਸੀਂ ਤਾਂ ਕਹਿੰਦੇ ਚਾਹ ਦੇ ਕੱਪ ਹੀ ਪੀਣਾ ਭਰ ਭਰ ਕੇ। ਹੋਰ ਇੱਕ ਲੈ ਸਿਮਰ ਫੜ ਲੈਣੀ। ਅੱਜ ਵੀ ਦੇਖੋ ਸਾਰਾ ਦਾ ਸਾਰਾ ਮਿੱਤਰੋ ਸ਼ਹਿਰ ਸੁੰਨਾ ਪਿਆ, ਛੁੱਟੀ ਵਾਲਾ ਮਾਹੌਲ ਹਲੇ ਚੱਲ ਰਿਹਾ ਹੈ। ਬੱਲੇ ਬੱਲੇ ਬੱਲੇ, ਕਰਤੇ ਸ਼ੁਰੂ ਪਰੌਂਠੇ।
ਆ ਮੇਰੀ ਹਣੀ ਹੈ ਨਾ ਜੀ।
ਨਹੀਂ, ਇਹ ਕਫੇ ਆ ਜਿਨਸੈਂਗ ਇਹਦੇ ਵਿੱਚ
ਕਾਫੇ ਆ।
ਛੋਟੇ ਕਰੰਟ ਵਾਲੀ ਚੀਜ਼ ਮੇਰੀ ਆ।
ਆਹ ਇਹਦੇ ਉੱਪਰ ਇੱਕ ਵਾਰ ਚੀ ਲਿਖਿਆ ਹੋਇਆ ਹੈ।
ਗ੍ਰਾਫ
ਉਹ ਕੈਪੂਚੀਨੋ ਹੈ ਨਾ, ਚੀ ਪਰ ਕੈਪੂਚੀਨੋ ਹੈ।
ਜੀ ਪਰ ਗੁਰਬਾਜ ਹੋਊਗਾ।
ਜਿਵੇਂ ਆ ਜਿਨਸੈਂਗ ਵਾਲਾ ਆ ਕੈਪੂਚੀਨੋ ਹੈ।
ਅੱਛਾ।
ਲੈ ਵੀ ਗੁਰਬਾਜ ਸਿੰਘ, ਚੱਕ ਦੇ ਪਰੌਂਠੇ ਨੇ ਕੈਪੂਚੀਨੋ। ਮਾਹੌਲ ਮਿੱਤਰੋ ਪੂਰਾ ਬਣਿਆ ਹੋਇਆ ਵਧੀਆ ਐਨ। ਪੂਰੀ ਕਿਚਨ ਦੇ ਵਿੱਚ ਨਾ ਆਲੂ ਵਾਲੇ ਪਰੌਂਠੀਆਂ ਨੇ ਖੁਸ਼ਬੂ ਹੀ ਖੁਸ਼ਬੂ ਐਨ ਉੱਡੀਆਂ ਪਈਆਂ ਨੇ। ਸਿਵੇਂ ਕਿੱਦਾਂ ਬਣੇ ਪਰੌਂਠੇ ਫਿਰ?
ਹੈ ਜੀ, ਪੁੱਛੋ ਹੀ ਨਾ ਜੀ ਬਸ।
ਕਿੱਦਾਂ ਬਣੇ ਪਰੌਂਠੇ? ਐਨ ਗੱਲਬਾਤ ਓਕੇ।
ਉਹ
ਉਹ ਤੇਰੇ ਬਸ ਢਿੱਡ ਭਰ ਗਈ।
ਭਾਈ
ਇਹ ਕਹਿੰਦਾ ਮਿਰਚ ਲੱਗਦੀ ਆ,
ਦੋ ਚ
ਹੈ
ਕਹਿੰਦਾ ਮਿਰਚ ਲੱਗਦੀ ਆ।
ਦੋ ਖਾਦੇ ਹੋਣੇ, ਪੰਜਵਾਂ ਤਾਂ ਮੇਰਾ,
ਦੋ ਖਾਤੇ ਬਸ। ਕਿੰਨੇ ਕਿੰਨੇ ਕਿੰਨੇ
ਪੰਜਵਾਂ।
ਜੇ ਪੰਜ ਤੇਰੇ ਹੋ ਗਏ, ਫੁੱਫੜ ਦੇ ਕਿੰਨੇ ਹੋਣਗੇ ਪਰੌਂਠੇ?
ਹੂੰ ਦੋ।
ਸਹੀ ਗੱਲ ਹੋ ਗਈ। ਆਹ ਨਾ ਮਿੱਤਰੋ ਖਾਣ ਦਾ ਵੱਖਰਾ ਹੀ ਆ ਦੇਖੋ,
ਬਸ ਜੀ।
ਬੋਰੋ ਟਿੱਕੀ। ਡਾਈਟਿੰਗਾਂ ਡਿਊਟੀਆਂ ਭੁੱਲ ਗਏ ਆਪਾਂ ਸਾਰੀਆਂ ਆ ਕੇ ਉਰੇ ਨੂੰ। ਬਾਅਦ ਚ ਦੇਖਿਆ ਨਵੇਂ ਸਾਲ ਦੇ ਵਿੱਚ। ਹੁਣ ਤਾਂ ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦੁਖਾਇਓ ਨਾ। ਹੁਣ ਟਾਈਮ ਇੱਕ ਵੱਜ ਗਿਆ ਮਿੱਤਰੋ, ਪ੍ਰਸ਼ਾਦਾ ਪਾਣੀ ਛਕ ਕੇ ਪਰੌਂਠੇ ਪਰੌਂਠੇ ਖਾ ਕੇ ਨਹਾਉਂਦੇ ਧੋਂਦੇ ਨੂੰ ਟਾਈਮ ਤਾਂ ਉਂਝੋ ਨਿਕਲ ਜਾਂਦਾ, ਪਤਾ ਹੀ ਨਹੀਂ ਲੱਗਦਾ ਹੈਗਾ। ਤੇ ਹੁਣ ਸਾਰੇ ਜਾਣੇ ਅਸੀਂ ਤਿਆਰ ਹੋ ਗਏ ਆ ਜਾਣ ਵਾਸਤੇ ਮਾਲ ਦੇ ਵਿੱਚ। ਕਹਿੰਦੇ ਘੁੰਮ ਫਿਰ ਕੇ ਆਉਣਾ ਤੇ ਨਾਲੇ ਤਾਂ ਆਊਟਿੰਗ ਹੋ ਜਾਊਗੀ ਤੇ ਨਾਲੇ ਮਾੜੀ ਮੋਟੀ Shopping ਕਰ ਲਾਂਗੇ ਆਪਾਂ। ਗੁਰਸ਼ਾਮ ਦੇਖ ਲਾਂਗੇ ਕੋਈ ਚੀਜ਼ ਦਵਾਉਣੀ ਹੋਈ, ਬੱਚੇ ਨੂੰ ਹੁੰਦਾ ਹੀ ਆ, ਦੁਕਾਨਾਂ ਦੇਖਣ ਦੀ ਗੱਲ ਹੁੰਦੀ ਹੈ, ਜਿਹੜੇ ਨਾ ਕਹਿੰਦੇ ਵੀ ਉਹ ਲੈਣਾ ਉਹ ਲੈਣਾ, ਉਹ ਪਤਾ ਹੀ ਆ ਆਪਾਂ ਨੂੰ, ਨਿਆਣਿਆਂ ਨੇ ਕਰਨਾ ਸ਼ੁਰੂ ਕਰ ਦੇਣਾ ਹਨਾ। ਤੇ ਸਾਰੇ ਰੈਡੀ ਨੇ, ਚੱਲੀਏ ਬਈ?
ਹਾਂਜੀ ਹਾਂ ਚਲੋ।
ਤੇ ਨੈਵੀਗੇਟਰ ਲਾਉਣ ਦੀ ਇਹ ਜਵਾਬਦਾਰੀ ਆ ਦਿਲਜੋਤ ਸਿੰਘ ਦੀ ਹੈ, ਕਿਉਂਕਿ ਇਹਦੇ ਕਿਉਂਕਿ ਤੁਹਾਡੇ ਏਰੀਆ 'ਚ ਅਸੀਂ ਆਏ ਆ, ਤੁਹਾਨੂੰ ਵੱਧ ਪਤਾ ਹੈ ਨਾ ਮੌਲਾਂ ਮੂਲਾਂ ਦਾ।
ਇਹ ਬਾਖੂਬੀ ਨਿਭਾ ਲੈਂਦਾ। ਸਹੀ ਗੱਲ ਹੈ।
ਵਧੀਆ ਸਸਤੇ ਮੌਲਾਂ ਨੂੰ ਲੈ ਜਾਓ, ਕੋਈ ਵਧੀਆ ਸਸਤੇ 'ਚ ਮੌਲ ਲੈ ਜਾਓ, ਠੀਕ ਹੈ?
ਆ ਜਾਓ।
ਹਾਂ ਠੀਕ ਹੈ ਮਾਸੀ, ਜਿਹੜੇ ਕੱਪੜੇ ਵਧੀਆ ਹੀ ਸਸਤੇ ਮਿਲਦੇ ਉੱਥੇ ਚਲੋ।
ਉੱਥੇ ਚੱਲੋ।
ਹਾਂ ਹੋਰ ਗਿੱਲ ਸਾਹਿਬ ਚੱਲੀਏ ਫਿਰ?
ਹਾਂਜੀ ਚਲੋ ਜੀ, ਬਸ ਤਿਆਰ ਹੋ ਗਏ ਜੀ। ਹਾਂ ਨਾ ਜੀ, ਤੁਹਾਡੀ ਵੱਧ ਆ ਜੀ ਮੇਰੇ ਨਾਲ।
ਗਿੱਲ ਸਾਹਿਬ ਸਹੀ ਟੌਰ ਹੈ। ਨਹੀਂ ਸਾਡੀ ਟੌਰ ਕਰ, ਸਾਡੇ ਤਾਂ ਸਿਆਣੇ ਹੋ ਗਏ, ਬੁੜੇ ਟੌਰ ਹੁੰਦੇ ਕੋਈ।
ਨਹੀਂ ਨਹੀਂ, ਤੁਸੀਂ ਸਿਆਣੇ ਕਿੱਥੇ, ਤਾਂ ਚੜ੍ਹਦੀ ਹੈ ਜਵਾਨੀ, ਸਾਡੇ ਤੋਂ ਘੱਟ ਉਮਰ ਲੱਗਦੀ ਆ।
ਸਾਹਮਣੇ ਪਹਾੜ ਦੇਖੋ ਮਿੱਤਰ ਕਿਵੇਂ ਚਮਕਦੇ ਧੁੱਪ ਦੇ ਵਿੱਚ। ਪਹਾੜਾਂ ਦੇ ਪਈ ਵੀ ਬਰਫ਼, ਜਦੋਂ ਸੂਰਜ ਨਾ ਉੱਪਰ ਕਿਰਨਾਂ ਪੈਂਦੀਆਂ ਨਾ ਤਾਂ ਦੂਰੋਂ ਇਦਾਂ ਚਮਕਦੇ ਜਿੱਦਾਂ ਹੀਰੇ ਨਹੀਂ ਪਏ ਹੁੰਦੇ ਪਹਾੜ ਉੱਤੇ, ਹੀਰਿਆਂ ਵਾਂਗ ਚਮਕਦੇ ਆ। ਹੁਣ ਆਪਾਂ ਪਹੁੰਚ ਗਏ ਹਾਂ ਪਾਣੀ ਵਾਲੇ ਸ਼ਹਿਰ ਦੇ ਬਿਲਕੁਲ ਨੇੜੇ, ਮੈਸਤਰੇ ਸ਼ਹਿਰ ਦੇ ਵਿੱਚ। ਇਸ ਤੋਂ ਅੱਗੇ ਆ ਮਿੱਤਰੋ ਵਨੇਸ਼ੀਆ ਸ਼ਹਿਰ। ਦੇਖਦੇ ਹਾਂ ਬਾਕੀ ਮਾਲ ਘੁੰਮਣ ਤੋਂ ਬਾਅਦ ਜੇ ਆਪਣਾ ਸਬੱਬ ਬਣਿਆ ਤਾਂ ਆਪਾਂ ਚੱਲਾਂਗੇ ਵਨੇਸ਼ੀਆ ਪਾਣੀ ਵਾਲਾ ਸ਼ਹਿਰ ਦੇਖਣ ਵਾਸਤੇ ਵੀ। ਤੁਹਾਡੀ ਗੱਡੀ ਪਾਰਕਿੰਗ ਲੱਗੀ ਬਾਈ? ਗੱਡੀ ਪਾਰਕਿੰਗ ਭਾਈ ਇੱਥੇ ਲਾਤੀ ਆ ਤੇ ਸਾਡੀ ਗੱਡੀ ਪਾਰਕਿੰਗ ਅਸੀਂ ਥੋੜੀ ਦੂਰ ਲਾਤੀ ਆ।
ਉਹਦਾ ਉੱਥੇ ਬੈਂਕ ਲੱਗਿਆ।
ਅਸੀਂ ਉਰੇ ਰੁਕੇ ਜੀ ਤੁਹਾਡੇ ਵਾਸਤੇ।
ਵੀ ਦੋਨੇ ਗੱਡੀ ਇਕੱਠੀ ਪਾਰਕਿੰਗ ਲਾਤੀ।
ਹੂੰ।
ਚਲੋ ਨਹੀਂ ਲੈ ਕੀ ਕਰ ਸਕਦੇ ਆਪਾਂ, ਹਨਾ ਗੁਰਬਾਜ ਸਿੰਘ?
ਹਾਂਜੀ।
ਗੁਰਬਾਜ ਨੇ ਕੀ ਲੈਣਾ ਪੁੱਤ ਨੇ ਮੇਰੇ ਅੱਜ ਫਿਰ?
ਕੱਪੜੇ।
ਆਹ ਵਾਲੇ ਮਾਲ ਦੇ ਵਿੱਚ ਜਾ ਦੇਖੋ ਕਿੱਡਾ ਵੱਡਾ ਮਾਲ ਹੈ ਮਿੱਤਰੋ। ਉਹ ਤੋਂ ਲੈ ਕੇ ਉਹ ਤੱਕ ਤਾਂ ਇਹਦੀ ਬਿਲਡਿੰਗ ਹੈ। ਤੇ ਇਹਦੇ ਵਿੱਚ ਜੇ ਆਪਾਂ ਦੁਕਾਨਾਂ ਦੀ ਗੱਲ ਕਰੀ ਜਾਵੇ ਵੀ ਕਿਹੜੇ ਕਿਹੜੇ ਸ਼ੋਰੂਮ ਇਹਦੇ ਵਿੱਚ, ਮੀਡੀਆ ਵਰਲਡ ਵੀ, ਓਬੀਐਸ ਵੀ ਆ, ਪਿਆਸਾ ਇਟਾਲੀਆ ਵੀ ਆ, ਪ੍ਰੀਮਾਰਕ ਵੀ ਆ, ਜਿਹੜਾ ਸਭ ਤੋਂ ਜ਼ਿਆਦਾ ਵੱਧ ਵਿਕਣ ਵਾਲਾ ਬ੍ਰਾਂਡ ਹੈ। ਤੇ ਸਕਾਰਪੇ ਐਂਡ ਸਕਾਰਪੇ ਵੀ ਹੈਗਾ, ਪੁੱਲ ਐਂਡ ਬੀਅਰ ਵੀ ਹੈਗਾ, ਜ਼ਾਰਾ ਵੀ ਹੈਗਾ। ਮਤਲਬ ਬਹੁਤ ਵੱਡਾ ਮਾਲ ਹੈ ਇਹ।
ਤਾਂ ਹੀ ਤਾਂ ਇੱਥੇ ਤੈਨੂੰ ਲੈ ਕੇ ਆਇਆ ਨਾਗਰਾ।
ਮਾਲ ਅੰਦਰ ਹੀ ਮਿੱਤਰੋ ਬਹੁਤ ਕਮਾਲ ਦਾ ਹੈ, ਬਹੁਤ ਵੱਡਾ ਮਾਲ ਹੈ, ਬਹੁਤ ਸੋਹਣੀ ਗੱਲਬਾਤ ਬਣਾਈ ਵੀ ਆ। ਲਈ ਪਹਿਲਾਂ ਮਿੱਤਰੋ ਕਾਫੀ ਪੀਨੇ ਆ, ਚਾਹ ਦਾ ਘੁੱਟ ਪੀਨੇ ਆ। ਲੈ ਵੀ ਅੱਜ ਦੀ ਚਾਹ ਮੇਰੇ ਵੱਲੋਂ, ਠੀਕ ਹੈ? ਅੱਜ ਆਪਾਂ ਚਾਹ ਪਿਲਾਉਣਾ ਸਾਰਿਆਂ ਨੂੰ, ਜਿੱਦਾਂ ਦੇ ਆਏ ਵੇ ਉਦੋਂ ਦੀ ਸੇਵਾਦਾਰੀ ਇਹੀ ਕਰਦੇ ਰਹਿੰਦੇ ਆ।
ਹਾਂ ਹਾਂ, ਨੇੜੇ ਜੇ ਦੇਖਦੇ ਆ।
ਮੈਂ ਕਿਹਾ ਅੱਜ ਜਿਹੜੀ ਚਾਹ ਮੈਂ ਪਿਲਾਉਂਗਾ, ਠੀਕ ਹੈ? ਜਿੱਦਾਂ ਦੇ ਆਪਾਂ ਆਏ ਵੇ ਮਿੱਤਰੋ ਉਦੋਂ ਦੇ ਮਤਲਬ ਵੀ ਚਾਹ ਪਾਣੀ ਸਾਰਾ ਕੁਝ ਭਾਜੀ ਉਹਨਾਂ ਵੱਲੋਂ ਹੀ ਆ।
ਹਾਂਜੀ।
ਆਪਣਾ ਫਰਜ਼ ਬਣਦਾ ਵੀ ਆਪਾਂ ਬੇਸ਼ਰਮ ਨਾ ਬਣੀਏ।
ਚੱਲ
ਨਹੀਂ, ਕਦੇ ਕਦੇ ਫਰਜ਼ ਬਣਦਾ, ਰੁਪਈਆ ਕੱਢਣ ਵਾਸਤੇ ਹੁੰਦੇ, ਖਰਚਣ ਵਾਸਤੇ ਹੁੰਦੇ। ਆ ਜਾਓ, ਮੈਂ ਤੁਹਾਨੂੰ ਚਾਹ ਬਣਾਉਣਾ ਆਇਆ। ਲੈ ਵੀ ਕਿਹਨੇ ਕਿਹਨੇ ਕੀ ਕੀ ਪੀਣਾ ਹੈ?
ਮਾਸੀ ਕੀ ਪੀਣਾ?
ਮਾਸੀ ਕੀ ਪੀਣਾ ਹੈ?
ਦੁੱਧ ਦਾ ਪੀਣਾ ਲੱਕ
ਹਾਂ ਹਾਂ, ਉਹੀ ਹੈ।
ਲਾਤੇ ਮੈਂ ਕਹਿ ਦੋ, ਜਿਹਨੇ ਜੋ ਜੋ ਪੀਣਾ ਆਪਣਾ ਆਰਡਰ ਕਰ ਦੋ ਬਾਈ, ਠੀਕ ਹੈ? ਤੇਰਾ ਕੀ ਕੁਝ ਪੀਣਾ ਹੈ?
Tre latte macchiato, due ginseng, due cappuccini e un caffè macchiato. Poi due
Finally ਆਪਣਾ ਆਰਡਰ ਮੇਰੇ ਤੋਂ ਰੈਡੀ ਹੋ ਗਿਆ। ਕੋਰਨੇਤੀਆਂ ਮੰਗਾਈਆਂ ਖਾਣ ਵਾਸਤੇ ਇਹਨਾਂ ਨੇ, ਪਿਸਤਾਕੀ ਵਾਲੀ ਤੇ ਚਾਕਲੇਟ ਵਾਲੀ।
e due ginseng.
ਕਪੂਚੀਨੋ ਵੀ ਹੈਗੀਆਂ ਵਿੱਚ ਕਈ ਬੰਦਿਆਂ ਦੀਆਂ। ਚੱਲ ਵੀ ਸ਼ਾਨ ਸੇ ਟਰਾਈ ਫੇ ਦੇਖਦੇ ਹਾਂ। ਗੁਰਸ਼ਾਨ ਕਹਿੰਦਾ ਮੈਨੂੰ ਆਹ ਕੋਟ ਪਸੰਦ ਆ ਗਿਆ ਮੈਨੂੰ ਥੋੜਾ ਜਿਹਾ।
ਨਹੀਂ, ਇਹਦੇ ਥੱਲੇ ਇਕੱਠਾ ਨਾ ਉਹ ਇਹ ਸਾਹਮਣੇ ਸ਼ੀਸ਼ੇ ਦੇ ਸਾਹਮਣੇ ਜਾਈ।
ਠੀਕ ਹੈ, ਹਾਂ।
ਹੋਰ ਨਾਲ ਦੇਖ ਤਾਂ।
ਫਰੰਟ ਦੇ।
ਸ਼ੀਸ਼ਾ ਹੀ ਨਜ਼ਰ ਨਾ ਲਾ ਦੇਵੇ ਮੁੰਡੇ ਨੂੰ।
ਹੈਂ? ਠੀਕ।
ਠੀਕ ਹੈ, ਡਨ ਹੈ।
ਹੂੰ।
ਗੁਰਸ਼ਾਨ ਦੀ ਇੱਕ ਸਿਫਤ ਹੈ ਮਿੱਤਰੋ, ਨਵੀਂ ਚੀਜ਼ ਲੈਣੀ ਬਾਅਦ ਵਿੱਚ ਹੈ ਤੇ ਪਹਿਲਾਂ ਘਰ ਨੂੰ ਪਾ ਕੇ ਜਾਣੀ ਹੈ। ਦੇਖੋ ਇਧਰ ਪੁਰਾਣਾ ਕੋਟ ਪੈਕ ਕਰਕੇ ਕਹਿੰਦਾ ਮੈਂ ਬੂਸ ਤੇ ਪਾਉਣਾ, ਨਵਾਂ ਕੋਟ ਕਹਿੰਦਾ ਪਾ ਕੇ ਜਾਣਾ ਮੈਂ। ਸਾਰਿਆਂ ਵਾਸਤੇ
ਲਈ ਤਾਂ ਇਹ ਵੀ ਆ, ਫਿੱਟ ਨਹੀਂ ਤਾਂ।
ਸਾਰਿਆਂ ਵਾਸਤੇ ਸਰਪ੍ਰਾਈਜ਼ ਹੈ, ਕਿਸੇ ਨੂੰ ਨਹੀਂ ਪਤਾ ਗੁਰਸ਼ਾਨ ਵੀ ਨੇ ਕੋਟ ਲੱਤਾ ਵਾ। ਤੁਹਾਡੇ ਆਇਆ ਕੁਝ ਪਸੰਦ ਬਾਈ?
ਉਹ ਖੜਾ ਮੁੰਡਾ ਕਾਊਂਟਰ ਤੇ।
ਉਹ ਤਾਂ ਪਾ ਕੇ ਵੀ ਆ ਗਿਆ।
ਆਹ ਦੇਖ ਇਧਰ ਗੁਰਸ਼ਾਨ ਪਾ ਕੇ ਵੀ ਆ ਗਿਆ।
ਕਿਵੇਂ ਲੱਗਿਆ ਫਿਰ?
ਸੋਹਣਾ ਲੱਗਿਆ।
ਸੋਹਣਾ ਲੱਗਦਾ ਹਾਂ।
ਕਹਿੰਦਾ ਪਿਓ ਪੇ ਪੂਤ ਨਸਲ ਪੇ ਘੋੜਾ, ਥੋੜਾ ਥੋੜਾ।
ਬਹੁਤਾ ਨਹੀਂ ਤਾਂ ਥੋੜਾ।
ਇਹਦੇ ਸਕੂਲ ਜਾਣ ਵਾਸਤੇ
ਇਹਨੇ ਉੱਥੇ ਪਹਿਲੇ ਹੀ ਮੈਨੂੰ ਦੇਖ ਕੇ ਕਹਿੰਦਾ ਬਾਬਾ ਮੈਨੂੰ ਵਧੀਆ ਲੱਗਦਾ ਉਹ, ਠੀਕ ਆ।
ਸਕੂਲ ਦਾ ਕੰਮ ਬਣਾ ਲਿਆ।
ਦੇਖ ਜਲਦੀ ਸਾਰੇ ਪਸੰਦ ਕਰ ਲਿਆ, ਜਲ ਲੈ ਕੇ ਪਾ ਵੀ ਲਿਆ ਇਹਲਾ
ਹਾਂ
ਤੂੰ ਵੀ ਲੈ ਆਇਆ? ਅੱਛਾ, ਤੂੰ ਪੁਰਾਣਾ ਵੇਚ ਕੇ।
ਨਹੀਂ, ਮੈਂ ਤਾਂ ਨਹੀਂ, ਇਹਦੇ ਵਾਲਾ ਪੁਰਾਣਾ ਇਹ ਤਾਂ।
ਪੁਰਾਣਾ ਬੈਗ ਚ
ਅੰਦਰ ਦੇਖੋ ਕੱਪੜਾ ਲੱਗਿਆ ਹੋਇਆ।
ਪਰ ਆਹ ਆਦਤ ਤਾਂ ਸੇਮ ਤੇਰੇ ਵਾਲੀ ਵਾ ਹਨਾ, ਵੀ ਨਵਾਂ ਫਸਾ ਲਓ,
ਹੈ।
ਨਿੱਗਰ
ਪੁਰਾਣਾ ਘਰ ਨੂੰ ਲੈ ਕੇ ਚੱਲੋ।
ਕਿੰਨੇ ਲਾ ਦੀ?
ਬਾਈ ਰੁਪਏ ਦਾ।
ਅੱਛਾ।
ਬਾਈ ਰੁਪਏ।
ਸਹੀ ਬਾਤ ਹੈ।
ਤੁਸੀਂ ਕੀ ਲਿੱਤਾ ਪੁੱਤ? ਤੁਸੀਂ ਕੀ ਲੈਣਾ ਹੈ?
ਹਨਾ, ਠੀਕ ਆ।
ਬਿਰਿਆਨੀ।
ਹੈ ਮਿਲਿਆ ਨਹੀਂ?
ਬਿਰਿਆਨੀ।
ਓਹੋ, ਆਹ ਤਾਂ ਧੱਕਾ ਹੋ ਗਿਆ ਬਾਈ ਸਾਡੇ ਮੁੰਡੇ ਨਾਲ। ਲਈ ਮੁੰਡੀ ਮੇਰੇ ਤੋਂ ਲਿਆਇਆ ਕੋਟ ਮੁੰਡੀ ਵੀ।
ਜੈਕਟ
ਮੈਂ
ਇਹਨੇ ਦੋਨੇ ਵੀਰਾਂ ਵੀਰਾਂ ਜੈਕਟਾਂ ਲੈ ਲਈਆਂ। ਆਹ ਕੋਟੀ ਦਿੱਤੀ ਆ ਮੁੰਡੀ ਨੇ ਤੇ ਉਹ ਕੋਟ ਲੱਤਾ ਗੁਰਸ਼ਾਨ ਵੀ।
ਉਹ ਕੋਟ ਲੈ ਲਓ।
ਤੇ ਕੋਟ ਕਿੱਧਰ ਗਿਆ?
ਫੁੱਫੜ ਜੀ ਨੇ ਲੈ ਲਿਆ।
ਫੁੱਫੜ ਫੁੱਫੜ ਨੂੰ ਕੋਟ ਪਸੰਦ ਆ ਗਿਆ ਬਾਈ, ਫੁੱਫੜ ਨੂੰ ਕੋਟ ਪਸੰਦ ਆ ਗਿਆ।
ਨਹੀਂ, ਇਹ ਫੁੱਲ ਮਾਜਾ ਨਹੀਂ ਇਹਦੀ।
ਨਹੀਂ ਨਹੀਂ, ਸਹੀ ਗੱਲ ਹੈ, ਘੈਂਟ ਹੈ, ਕੋਟ ਵਧੀਆ।
ਨਹੀਂ, ਫੁੱਲ ਮਾਜਾ ਥੋੜਾ ਕਿਹੜਾ ਹੈ ਉਹ ਮਸੂਰਾ?
ਹਾਂ,
ਇਹ ਐਮ।
ਐਮ ਸਾਈਜ਼ ਆ ਮੈਨੂੰ ਲੱਗਦਾ।
ਲਿਫਟ ਵਿੱਚ ਬੈਠ ਗਏ ਮਿੱਤਰੋ, ਹੁਣ ਆਪਾਂ ਗਰਾਊਂਡ ਫਲੋਰ ਤੋਂ ਫਸਟ ਫਲੋਰ ਵੱਲ ਨੂੰ ਜਾ ਰਹੇ ਹਾਂ। ਲਾਈਟਾਂ ਦੇਖੋ ਮਾਲ ਦੀਆਂ ਕਿੰਨੇ ਸੋਹਣੇ ਲੱਗਦੀਆਂ ਨੇ। ਆਹ ਵਾਲਾ ਡਿਜ਼ਾਈਨ ਬੜਾ ਘੈਂਟ ਲੱਗਦਾ ਹੈ। ਭਾਜੀ ਆਇਆ ਕੋਈ ਪਸੰਦ?
ਲੱਭਦੇ ਆ ਵੀਰੇ ਹਲੇ।
ਬੱਲੇ ਬਤਾਇਆ ਕਿ ਕਿੰਨੇ ਕੱਪੜੇ ਚੱਕੇ ਤੇ ਓਏ। ਆਹ ਤਾਂ ਗੁਰਸ਼ਾਨ ਦਾ ਕੋਟ ਖੋਲਤਾ।
ਹਾਂਜੀ ਹਾਂਜੀ, ਕੋਟ ਖੋਲਤਾ।
ਆਹ ਕੋਟ
ਇਹ ਮੇਰਾ ਹੈ ਜੀ।
ਤੂੰ ਵੀ ਲੱਭ ਲਿਆ ਕੋਟ? ਮੈਨੂੰ ਪੁੱਛੇ ਸੀਗਾ ਵੀ ਮੈਂ
ਮੈਂ ਦਿਖਾਉਣ ਆਈ ਸੀਗੀ ਜੀ, ਤੁਹਾਨੂੰ ਲੱਭਦੇ ਫਿਰਦੇ ਆ, ਤੁਸੀਂ ਲੱਭਦੇ ਨਹੀਂ।
ਮੈਂ ਤੁਹਾਨੂੰ ਲੱਭਦੇ ਫਿਰਦੇ, ਬੰਦੇ ਸਾਰੇ ਖੋ ਗਏ ਮਾਰਕੀਟ 'ਚ ਬੜੇ, ਕੋਈ ਕਿੱਧਰ ਨੂੰ ਫਿਰਦਾ, ਕੋਈ ਕਿੱਧਰ ਨੂੰ ਫਿਰਦਾ।
ਹਾਂਜੀ, ਸੋਹਣਾ ਦੇਖਿਓ ਮਾੜਾ ਜਿਹਾ।
ਮਸੋਂ ਬੰਦੇ ਕਾਬੂ ਕਰੇ ਆ। ਨਾ ਸੋਹਣਾ ਕੋਟ, ਹਾਂ
ਮੈਂ ਸੂਟ ਨਾਲ ਥੋੜਾ ਜਿਹਾ ਪਾਉਣ ਨੂੰ।
ਠੀਕ ਹੈ, ਵਧੀਆ। ਮੇਰੀ ਮੁੰਡੀ ਜਾਏ ਕੁਝ ਫਿੱਟ।
ਆਏ ਦੋ ਪੈਂਟਾਂ ਲੈ ਲਈਆਂ ਨੇ।
ਹਾਂ, ਐਂ ਤਾਂ
ਦੋ ਪੈਂਟਾਂ ਲੈ ਲਈਆਂ। ਉਹ ਤੇਰਾ ਭਲਾ ਦਿਖਾਈ ਲੱਗ ਜਾਂਦੀਆਂ, ਦੋ ਪੈਂਟਾਂ ਤੇ ਲੈ ਲਈ ਤੇ।
ਕਹਿੰਦਾ ਜਿਵੇਂ ਵੀਰ ਜੀ ਹੋਣੀ ਖੁੱਲੀਆਂ ਖੁੱਲੀਆਂ ਪਾਉਂਦੇ ਆ।
ਦੇਖਦੇ ਆ।
ਹਾਂ, ਉਹ ਤੇਰਾ ਭਲਾ, ਇਹਦਾ ਬੈਗੀ ਵੀ ਲੈ ਦੂੰ। ਇਹ ਤਾਂ ਬੈਗੀ ਪੈਂਟ ਹੈ। ਕਿਹੜੀ ਚੀਜ਼ ਨੇ ਭਲਾ ਇਹ?
ਆ ਦੋ ਦੀ ਆ ਦੋ ਦੀ ਦੁਕਾਨ ਤੇ ਲੈ ਕੇ ਆਈ ਆ।
ਤੇ ਬਾਕੀ ਆਪਾਂ ਨੂੰ ਘੁੰਮਦੇ ਘੁੰਮਾਉਂਦੇ ਨੂੰ ਮਾਲ ਦੇ ਵਿੱਚ ਹੀ ਵੀਰ ਜੀ ਹੁਣੀ ਮਿਲੇ ਨੇ, ਆਪਣੇ ਹੁਸ਼ਿਆਰਪੁਰ ਤੋਂ ਨੇ ਪਿੱਛੋਂ ਭਾਈ, ਹੈ ਨਾ ਬਾਈ?
ਹਾਂਜੀ।
ਤੇ ਰਹਿੰਦੇ ਇੱਥੇ ਹੀ ਆ, ਪਾਣੀ ਵਾਲੇ ਸ਼ਹਿਰ ਦੇ ਨਾਲ ਬਿਲਕੁਲ ਰਹਿੰਦੇ ਨੇ। ਕਿਤੇ ਕਰਮਾਂ ਵਾਲੇ ਬਾਈ ਤੁਸੀਂ। ਲੋਕ ਕਿੱਥੋਂ ਕਿੱਥੋਂ ਘੁੰਮਣ ਵਾਸਤੇ ਆਉਂਦੇ ਨੇ, ਬਾਈ ਹੋਣੀ ਪਾਣੀ ਸ਼ਹਿਰ ਦੇ ਵਿੱਚ ਰਹਿੰਦੇ ਆ। ਕਰਮਾਂ ਵਾਲੇ ਬਾਈ ਤੁਸੀਂ। ਹੋਰ ਗੱਲਾਂ ਬਾਤਾਂ ਸੁਣਾਓ, ਕੋਈ ਗੱਲਾਂ ਬਾਤਾਂ ਸੁਣਾਓ।
ਬਸ ਜੀ, ਬਸ ਬਸ।
ਕਾਫੀ ਟਾਈਮ ਹੋ ਗਿਆ ਭੈਣੇ ਆਏ ਨੂੰ? ਹਾਂਜੀ।
ਮੈਨੂੰ ਹੋ ਗਏ ਉੱਨੀ ਸਾਲ, ਇਹਨਾਂ ਨੂੰ ਛੱਬੀ ਸਾਲ ਹੋ ਗਏ ਆਏ।
ਛੱਬੀ ਸਾਲ।
ਹਾਂਜੀ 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 ਹਾਂ ਹਾਂਜੀ।
ਠੀਕ ਹੈ, ਠੀਕ ਹੈ। ਇਹ ਬੇਟਾ ਇਹਨਾਂ ਦਾ?
ਹਾਂਜੀ, ਇਹ ਸਾਡਾ ਬੇਟਾ ਆ।
ਕੀ ਨਾਮ ਪੁੱਤਰ ਜੀ? ਗੱਜਣ ਸਿੰਘ। Gajan Singh. Gajan Singh, very good, nice name.
ਹਾਂਜੀ ਹਾਂਜੀ ਹਾਂਜੀ।
ਚੰਗਾ ਲੱਗਿਆ ਭਾਈ ਸਾਨੂੰ ਮਿਲ ਕੇ, ਬਹੁਤ ਵਧੀਆ। ਹੋਰ ਸੁਣਾਓ ਗੱਲਬਾਤ, ਮਾਰਿਓ ਕਿਤੇ ਰੋਮ ਕੇ ਸਾਡੇ ਸ਼ਹਿਰ ਵੱਲ ਨੂੰ ਵੀ ਆਇਓ।
Thank you ਜੀ। ਕੋਈ ਨੀ, ਜਦੋਂ ਆਵਾਂਗੇ ਆਪਾਂ ਜ਼ਰੂਰ ਆਵਾਂਗੇ। ਹਾਂਜੀ, ਛੁੱਟੀਆਂ ਜਦੋਂ ਗਾਹ ਅਗਸਤ ਦੀਆਂ ਹੋਈਆਂ ਫਿਰ ਆਵਾਂਗੇ। ਹਾਂਜੀ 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 ਹਾਂਜੀ।
ਠੀਕ ਹੈ ਭੈਣ, ਠੀਕ ਹੈ, ਜ਼ਰੂਰ ਪਹੁੰਚੋ, ਠੀਕ ਹੈ।
Thank you ਜੀ, ਓਕੇ ਜੀ, ਓਕੇ ਜੀ, ਮਿਹਰਬਾਨੀ।
ਓਕੇ ਜੀ। ਹੈ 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 ਹੈ।
ਹੋ ਗਏ ਹਲਕੇ।
ਬਾਲੇ ਜ਼ਿਆਦੇ,
ਕਰਤਾ ਪਰਸ ਖਾਲੀ।
ਹਾਂ ਬਾਈ ਦਾ।
ਬਾਲੇ ਜ਼ਿਆਦੇ।
ਕਿੰਨੇ ਸਮੇਂ ਆਇਆ ਇਹ ਬਈ? ਇਹ ਜਿਹੜੇ ਪੈਸੇ ਖਰਚ ਗਿਆ ਸਿਮਾ ਸੁ ਖਰਚ ਗਿਆ ਜਿਹੜੀ ਉੱਪਰ
ਅੱਸੀਆਂ ਦੇ ਆ ਗਏ।
ਅੱਸੀ ਉਹਦਾ ਕੋਟ।
ਅੱਠ ਹਜ਼ਾਰ ਦਾ।
ਅੱਠ ਹਜ਼ਾਰ ਰੁਪਇਆ, ਤੇਰਾ ਭਲਾ ਹੋ ਜੇ।
ਕਿਵੇਂ ਲੱਗਿਆ?
ਮੈਚ ਵੀ ਆਉਂਦਾ।
ਸਹੀ ਗੱਲ ਹੈ, ਅੱਠ ਹਜ਼ਾਰ ਦੀ ਕੱਟੀ ਜਾਂਦਾ ਭਰਾਵਾ, ਦੋ ਸਾਲ ਬਾਅਦ ਦੁੱਧ ਲੈਣ ਲੈਣਾ ਉਹਨੇ। ਆਪਣੇ ਬਾਪੂ ਨੇ ਇੱਕ ਨੇ ਕਹਿਣਾ ਤਾਂ। ਟਾਈਮ ਮਿੱਤਰ ਹੁਣ ਪੌਣੇ ਛੇ ਹੋ ਗਏ ਆ। ਮਾਲ ਦੇ ਵੀ ਜਾ ਕੇ ਨਾ ਪਤਾ ਹੀ ਲੱਗਦਾ ਸਮੇਂ ਦਾ ਵੀ ਸਮਾਂ ਕਦੋਂ ਨਿਕਲ ਜਾਂਦਾ ਹੈ, ਤੇ ਨਾ ਪਤਾ ਲੱਗਦਾ ਪੈਸਿਆਂ ਦਾ ਵੀ ਪੈਸੇ ਕਿੱਧਰ ਨੂੰ ਚਲੇ ਜਾਂਦੇ ਆ। ਬਾਹਰ ਰੁਕੇ ਕਹਿੰਦੇ ਵੀ ਗੁਰਬਾਜ ਸਿੰਘ ਨੇ ਆਪਣੇ ਨਾ ਉਹ ਖਾਣੀਆਂ ਟੌਫੀਆਂ ਮਿਲਦੀਆਂ ਰੇ। ਕਿਆ ਚੀਜ਼ ਹੈ?
ਲੇਕਾ ਲੇਕਾ ਲੇਕਾ।
ਕੀ ਇਹ ਲਿਖਾ ਲਿਖਾ ਨਾ, ਅੱਜ ਮੈਂ ਕੁਝ ਵੀ ਨਹੀਂ ਲਿੱਤਾ ਮਾਰਕੀਟ ਤੋਂ।
ਤੁਸੀਂ ਕੁਝ ਲਿਆ ਨਹੀਂ? Very rare.
ਇਹ ਹੁਣ ਗਾਹਾਂ ਰੇ ਰੇ ਬਣਨਾ ਮੈਨੂੰ ਐ ਵੀ ਗੁਰਸ਼ਾਨ ਵੀ ਪਾ ਜਿਹੜੇ ਕੱਪੜੇ ਪਾਉਣੇ ਆ।
ਹੂੰ।
ਮੈਂ ਤਾਂ ਜਿਹੜੇ ਤੂੰ ਪਾ ਕੇ ਹਟੇਂਗਾ ਸੈਕੰਡ ਕਲਾਸ ਮੈਂ ਪਾ ਲਏ ਕਰਨੇ ਆ।
ਹਾਲੇ ਤਾਂ ਤੁਹਾਡੇ ਵਾਲੇ ਮੈਂ ਪਾ ਰਿਹਾ।
ਆਹੋ, ਹੁਣ ਤੂੰ ਹੁਣ ਤੂੰ ਕੱਪੜੇ ਤੂੰ ਲਿਆ ਕਰਨਾ ਮੈਂ, ਠੀਕ ਹੈ?
ਹੂੰ।
ਜਾਂ ਪੁਰਾਣੇ ਹੋਣੇ ਪਾਪਾ ਪਾਪਾ ਪਾਏ ਕਰਨਗੇ, ਠੀਕ ਹੈ?
ਹੂੰ, ਇਸ ਤਰ੍ਹਾਂ ਕਰਕੇ ਪਾ ਲਿਆ ਮੈਂ।
ਹਾਂ, Shopping ਸ਼ੂਪਿੰਗ ਦਾ ਕੰਮ ਨਿਬੇੜ ਕੇ ਮਿੱਤਰ ਹੁਣ ਆਪਾਂ ਪਹੁੰਚੇ ਆ ਇੰਡੀਅਨ ਰੈਸਟੋਰੈਂਟ ਦੇ ਵਿੱਚ ਡਿਨਰ ਕਰਨ ਵਾਸਤੇ। ਦੀ ਸਾਰੀ ਦੀ ਸਾਰੀ ਟੀਮ ਲਾਈਨ ਦੇ ਵਿੱਚ ਖੜੀ ਆ ਤੇ ਸੋਚ ਰਹੀ ਆ, ਪਲਾਨ ਬਣਾ ਰਹੀ ਆ ਅੰਦਰ ਵੀ ਅੱਜ ਖਾਣ ਨੂੰ ਕੀ ਆਰਡਰ ਕਰਨਾ ਹੈ।
ਕੀ ਆਰਡਰ?
ਅੱਜ ਪਸੰਦ ਹੋਊਗੀ ਬੱਚਿਆਂ ਦੀ, ਜੋ ਬੱਚੇ ਕਹਿਣਗੇ ਉਹੀ ਆਪਾਂ ਖਾਵਾਂਗੇ।
ਸਾਢੇ ਨੌ ਤੇ ਬੜਿਆਂ ਨੇ ਬਹੁਤ ਕੁਝ ਖਾਇਆ ਓਏ।
ਗੁਰੂ ਇੱਧਰ ਬੱਚੇ ਇੱਧਰ ਆਓ। ਉਹ ਕੀ ਖਾਣਾ ਬੱਚੇ, ਕੀ ਖਾਣਾ ਤੁਸੀਂ?
ਪਾਪੜ।
ਪਾਪੜ ਖਾਣੇ ਕੱਲੇ ਬਸ?
ਪਾਪੜ ਮੱਚੇ ਟਿੱਕਣ ਔਰ ਹੋਰ ਵੀ।
ਬਸ ਹੋ ਜਾਵੇ ਅੰਦਰ ਹਿੰਮਤ ਨਾਲ। ਚਾਚਾ ਮਾਂ ਹੋ ਜਾ ਅੱਗੇ।
ਹਾਂਜੀ।
ਅੱਛਾ ਮਾਸੀ ਆ ਰਹੇ ਆ,
ਹਾਂਜੀ ਹਾਂਜੀ।
ਆਜੋ ਮਾਸੀ ਆ ਜਾਂਦੇ ਆਜੋ।
ਮੈਂ ਤਾਂ ਇੱਥੋਂ ਲੰਘੀ, ਮੈਂ ਤਾਂ।
ਪ੍ਰਾਹੁਣਾ ਤੂੰ ਪਿੱਛੇ ਰਹਿ ਗਿਆ, ਪੈਸੇ ਤਾਂ ਤੈਂ ਦੇਣੇ ਅੱਜ।
ਉਹ ਜੀ ਚਲੋ
ਹੈਂ ਪਾਰਟੀ ਦੇ ਪ੍ਰਾਹੁਣੇ ਤੇਰਾ ਵੀ ਅੱਜ ਗੱਡੀ ਦੀ।
ਚਲੋ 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 ਚਲੋ।
ਹੋ ਜਾ ਹੋ ਕੋਈ ਗੱਲ ਨੀ, ਮੈਂ ਪਿੱਛੇ ਨੂੰ ਬਾਅਦ ਚ ਆਉਂਦਾ। ਚਲੋ ਅੱਗੇ।
ਚਲੋ ਜੀ।
ਲਓ।
ਲਓ ਜੀ, thank
ਆਓ ਜਾਣੀ।
ਤੇਰਾ ਕੀ ਪੱਕਾ ਬਣਿਆ?
ਸਪੈਸ਼ਲ ਮੇਰਾ ਕੋਈ ਨਹੀਂ ਗਾ।
ਹੂੰ ਪਨੀਰ ਨਾਲ ਕੋਈ ਵੀ ਆਈਟਮ।
ਸਟਾਰਟਰ ਦੇ ਵਿੱਚ ਮਿੱਤਰੋ ਆਪਣੇ ਮੰਗਾਇਆ ਪਨੀਰ ਟਿੱਕਾ। ਹੁਣ ਗੁਰਸ਼ਾਨ ਨੇ ਮੰਗਾਈ ਆ ਮੈਂਗੋ ਲੱਸੀ। ਦੇਖੋ ਇੰਨੀ ਪੀ ਵੀ ਰਹੀ ਗੁਰਸ਼ਾਨ, ਕਿੱਦਾਂ ਸਵਾਦ ਹੈ?
ਹੂੰ
ਆਪਾਂ ਦੋਨੇ ਨੇ ਪੀਤੀ ਆ।
ਆ ਬੰਦਾ ਬਹੁਤ ਛੇਤੀ ਛੇਤੀ ਖਿੱਚ ਰਿਹਾ ਵਾ।
ਆਹਾਂ,
ਮੈਂ ਰੋਕਿਆ ਫਿਰ।
ਇਹ ਤਾਂ ਲੱਸੀ ਪੀ ਨਹੀਂ ਸਕਦਾ, ਤੇਰਾ ਦੰਦ ਪੈ ਪੈ ਨਹੀਂ ਪੈਣਾ ਹੈ।
ਹਾਂ।
ਟੈਪ ਸੌਖਾ ਪੈਂਦਾ,
ਉਰੇ ਬਹੁਤ ਹੈ।
ਕਿਤੇ
ਮੂੰਹ ਖੋਲਣ ਦੀ ਲੋੜ ਹੀ ਨਹੀਂ।
ਉਰੇ।
ਗੁਰਮਾ ਐਂ ਕਰੀ। ਨਹੀਂ, ਥੱਲੇ ਵਾਲੇ ਦੰਦ ਉੱਪਰ ਆ ਗਏ।
ਹੁਣ ਨਹੀਂ ਪੈਣਾ ਕਹਿੰਦਾ। ਸਵਾਦ
ਉੱਪਰ ਨਹੀਂ ਆਏ, ਥੱਲੇ ਆ ਗਏ।
ਹੈ।
ਉੱਪਰ ਨਹੀਂ ਆਏ, ਥੱਲੇ ਆ ਗਏ।
ਹੁਣ ਟਾਈਮ ਸਾਢੇ ਨੌ ਹੋ ਗਏ ਮਿੱਤਰੋ, ਤੇ ਆਪਾਂ ਸ਼ਾਇਦ ਆਪਣੀ ਛੱਕ ਕੇ ਆਪਾਂ ਘਰੇ ਪਹੁੰਚ ਗਏ ਆ। ਤੇ ਨਿਆਣੇ ਦੇਖੋ, ਨਿਆਣੇ ਆਪਣੇ ਕੱਪੜੇ ਲੀੜੇ ਲਿਆਂਦੇ ਆ ਨਾ, ਪਾ ਪਾ ਕੇ ਦੇਖਦੇ ਆ। ਜਿਹੜਾ ਕੋਟ ਗੁਰਸ਼ਾਨ ਨੇ ਪਸੰਦ ਕੀਤਾ ਉਹ ਦਿਲਜੋਤ ਪਾ ਕੇ ਦੇਖਦਾ ਹੈ। ਜਿਹੜਾ ਕੋਟ ਦਿਲਜੋਤ ਨੇ ਪਸੰਦ ਕੀਤਾ ਉਹ ਗੁਰਸ਼ਾਨ ਪਾ ਕੇ ਦੇਖਦਾ ਹੈ। ਪਰ ਉੱਥੇ ਇਹਨਾਂ ਨੂੰ ਉਹ ਚੀਜ਼ ਪਸੰਦ ਨਹੀਂ ਸੀ ਆਈ। ਹੁਣ ਇੱਥੇ ਆ ਕੇ ਨਾ ਉਹਦਾ ਕੋਟ ਉਹਨੂੰ ਪਸੰਦ ਆ ਗਿਆ, ਉਹਦਾ ਕੋਟ ਉਹਨੂੰ ਪਸੰਦ ਆ ਗਿਆ। ਤੇ ਬਾਕੀ ਬਸ ਮਿੱਤਰੋ ਆਪਾਂ ਵੀ ਹਾਲੇ ਸੌਣ ਦੇ ਕੋਈ ਪ੍ਰੋਗਰਾਮ ਨਹੀਂ ਹੈਗਾ, ਹਾਲੇ ਤਾਂ ਗੱਲਾਂ ਬਾਤਾਂ ਕਰਨੀ ਹੈ ਬੈਠ ਕੇ ਸਾਰੇ ਪਰਿਵਾਰ ਨੇ। ਸਾਢੇ ਨੌ ਹੋਏ, ਹਾਲੇ ਤਾਂ ਟਾਈਮ ਬਹੁਤ ਪਿਆ ਹੈ, ਡੇਢ ਦੋ ਘੰਟੇ, ਢਾਈ ਘੰਟੇ ਵੀ, ਤਿੰਨ ਘੰਟੇ ਲੱਗ ਸਕਦੇ ਆ। ਹੁਣ ਅਸੀਂ ਬਾਰਾਂ ਵਜੇ ਤੋਂ ਪਹਿਲਾਂ ਕਦੇ ਸੌਂਦੇ ਨਹੀਂ ਹੈਗੇ, ਗੱਲਾਂ ਬਾਤਾਂ ਮਾਰਦੇ ਬਾਰਾਂ ਲਗਭਗ ਬੱਚੇ ਸਾਨੂੰ ਜਾਂਦੇ ਹੀ ਆ। ਤੇ ਹੁਣ ਟੀਵੀ ਟੂ ਦੇਖਦੇ ਆ, ਗੱਲਾਂ ਬਾਤਾਂ ਮਾਰਦੇ ਆ, ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਆਪਾਂ ਤੇ ਵਲੌਗ ਵੀ ਐਡਿਟ ਕਰਾਂਗੇ, ਤਾਂ ਜਾ ਕੇ ਤੁਹਾਨੂੰ ਕੱਲ੍ਹ ਨੂੰ ਸਵੇਰੇ ਆਪਣਾ ਅੱਜ ਦਾ ਵਲੌਗ ਦੇਖਣ ਨੂੰ ਮਿਲਣਾ। ਮਿੱਤਰੋ ਜੇ ਵਲੌਗ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵੀ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।